ਹੈਲੋ ਜੀਮੇ ਭਰਾਵਾ ਤੂੰ ਤੇ ਸਾਡਾ ਜੀਣਾ ਹੀ ਆਰਾਮ ਕਰ ਦਿੱਤਾ ਕੀ ਕਰੀਏ ਤੇ ਆ ਗਾਣੇ ਦੇ ਤੂੰ ਐ ਗੋਂਦੇ ਜਿਵੇਂ ਕੁੱਤਾ ਡਿੰਗਣ ਡਿਆ ਹੁੰਦਾ ਮਾਸਾ ਸ਼ਰਮ ਨਹੀਂ ਤੈਨੂੰ ਲੋਕੀ ਇੰਨੀਆਂ ਗਾਲਾਂ ਕੱਢਣ ਦੇ ਮਾਸਾ ਤੈਨੂੰ ਸ਼ਰਮ ਆਣੀਗੀ ਹਨਾ ਮਾਸਾ ਸ਼ਰਮ ਨਹੀਂ ਡੁੱਬ ਕੇ ਮਰ ਜਾ ਹੱਥ ਜੋੜਦੇ ਤੇਰੇ ਕਰਕੇ ਤੁਸੀਂ ਫੇਸਬੁੱਕ ਹੀ ਬੰਦ ਕਰ ਦਿੱਤੀ ਤੇਰੇ ਕਰਕੇ ਨਾ ਲੱਗਦਾ ਸਭ ਕੁਝ ਹੀ ਬੰਦ ਹੋਏ ਨਾ ਸਰਕਾਰ ਨੇ ਹੀ ਬੰਦ ਹੀ ਕਰ ਦੇਣਾ ਜਿੱਦਾਂ ਤੇਰਾ ਮਹੌਲ ਆ ਵਧੀਆ ਇੰਨਾ ਵਧੀਆ ਗਾਉਣਾ ਇੰਨਾ ਵਧੀਆ ਗਾਉਣਾ ਤੇ ਸਾਡੇ ਕੰਨ ਨਾ ਸੁਣਨ ਦੇ ਬੰਦ ਹੋ ਗਿਆ ਸੁਣਨ ਹੀ ਬੰਦ ਹੋ ਗਿਆ ਡੇ ਕੰਨ ਬੱਸ ਕਰ ਜਾ ਬੱਸ ਕਰ ਜਾ ਲੋਕੀ ਤੈਨੂੰ ਇੰਨੀਆਂ ਗਾਲਾਂ ਮਾਂ ਪੈਂਦੀਆਂ ਕੱਢਣ ਦੀ ਮੱਸਾ ਸ਼ਰਮ ਕਰ ਹੁਣ ਵੱਡਾ ਤੂੰ ਫਿਲਮ ਬਣਾਣ ਡਿਆ ਵਾ ਤੈਨੂੰ ਕੌਣ ਫਿਲਮ ਚ ਲੈਣ ਡਿਆ ਵਾ ਵੱਡਾ ਤੂੰ ਚੀਮਾ ਬਣਿਆ ਖਿਰਦਾ ਵਾ ਪਤਾ ਨਹੀਂ ਤੂੰ ਆਪਣੇ ਆਪ ਨੂੰ ਕਿਹੜਾ ਕਿਹੜਾ ਕੌਣ ਤੈਨੂੰ ਕੰਜਰ ਕਹਿੰਦਾ ਵੀ ਤੂੰ ਸੋਨਾ ਗਾਣਾ ਅਸੀਂ ਤੇ ਪਾਗਲ ਹੋ ਗਏ ਤੇਰੀਆਂ ਵੀਡੀਓ ਵੇ ਵੇਖ ਕੇ ਇਹ ਤੂੰ ਹੈਗਾ ਕਿ ਆਪਣੇ ਆਪ ਚ ਬਸ ਕਰ ਬਸ ਕਰ ਬਹੁਤ ਹੋ ਗਈ ਤੂੰ ਬਹੁਤ ਮਸ਼ਹੂਰ ਹੋ ਗਿਆ ਭਰਾਵਾ ਬਸ ਕਰ ਬਸ ਕਰ ਹੱਥ ਜੋੜ ਦੇ ਤੇਰੇ ਗਾੜੀ ਬਸ ਕਰ ਜਾ ਹੁਣ ਬਸ ਕਰ ਜਾ YouTube ਖੋਲ ਦੇ ਉੱਥੇ ਤੂੰ Facebook ਖੋਲ ਦੇ ਉੱਥੇ ਤੂੰ ਹੈ ਜੇ WhatsApp ਖੋਲ ਦੇ ਉੱਥੇ ਤੂੰ ਸ਼ਰਮ ਕਰ ਲੈ ਸ਼ਰਮ ਕਰ ਲੈ ਮਾਸਾ ਨੱਕ ਡੋਗ ਜਾ ਜੇ ਬਾਲੇ ਤੈਨੂੰ ਗਾਉਣ ਦਾ ਸ਼ੌਂਕ ਹੈ ਤਾਂ ਕੇ ਕੋਈ ਸਿੱਖ ਲੈ ਬੜਾ ਸੋਰ ਸੁਰਤਾਲ ਦੇ ਲੱਗ ਲੋਕੀ ਤੈਨੂੰ ਕਹਿੰਦੇ 10 ਸਾਲ ਤੱਕ ਰਿਆਸ ਕਰ ਰਿਆ ਸਰਕਾਰ ਮੈਂ ਤੈਨੂੰ ਕਹਿੰਨੀ 20 ਸਾਲ ਤੱਕ ਰਿਆ ਸਰਕਾਰ ਤੂੰ ਮੈਂ ਤਾਂ ਕਹਿੰਨੀ 50 ਸਾਲ ਤੱਕ ਤੇਰੀ ਕਬਰ ਆਉਣਾ ਤੈਨੂੰ ਫੇਰ ਵੀ ਕੁਛ ਨਹੀਂ ਆ ਕਿੱਧਰੋਂ ਸੁਰਤ ਤੂੰ ਕੱਢਦਾ ਕਿੱਧਰ ਜਾ ਕੇ ਵਾਰ ਦੇਣਾ ਤੈਨੂੰ ਇਹ ਸੁਰਤਾਲ ਦਾ ਹੀ ਨਹੀਂ ਪਤਾ ਤੇਰੇ ਨਾਲ ਚੰਗਾ ਤੇ ਮੈਂ ਗਾਲੇ ਨਹੀਂ ਆ ਤੇਰੇ ਨਾਲ ਚੰਗ ਵਧੀਆ ਤੇ ਆ ਗਾਲ ਲੈਂਦੀ ਆ ਤੇਰੇ ਨਾਲ ਚੰਗੇ ਤੇ ਭਈਏ ਗਾਲ ਲੈਂਦੇ ਆ ਫਟੇ ਮੂੰਹ ਤੇਰੀ ਕਰਤੂਤ ਦਾ ਹੀ ਮਰ ਜਾ ਨੱਕ ਡੋਬ ਕੇ ਹੇ ਰੱਬ